السلام علیکم ورحمۃ اللہ وبرکاتہ۔ ਦੋਸਤੋ، ਬਜ਼ੁਰਗੋ, ਗੱਲ ਕਰਦੇ ਆਂ ਫਕੀਰੀ ਦੀ। ਅੱਜ ਕੱਲ੍ਹ ਜਣਾ ਖਣਾ ਹੀ ਫਕੀਰ ਬਣਿਆ ਹੋਇਆ, ਫਕੀਰੀ ਨੂੰ ਇੱਕ ਟ੍ਰੈਂਡ ਬਣਾਇਆ ਹੋਇਆ। ਹਰੇਕ ਬੰਦਾ ਆਪਣੇ ਆਪ ਨੂੰ ਪੀਰ ਕਹਾ ਰਿਹਾ, ਹਰੇਕ ਬੰਦਾ ਆਪਣੇ ਆਪ ਨੂੰ ਫਕੀਰ ਕਹਾ ਰਿਹਾ। ਹਾਲਾਂਕਿ ਫਕੀਰੀ ਦਾ ਊੜਾ ਤੱਕ ਨਹੀਂ ਆਉਂਦਾ ਹੋਣਾ। ਜਿਹੜੇ ਲੋਕ ਸਾਡੇ ਧਰਮ ਨੂੰ, ਸਾਡੀ ਇਸ ਲਾਈਨ ਨੂੰ ਬਦਨਾਮ ਕਰਨ ਲੱਗੇ ਹੋਏ ਨੇ ਨਾ, ਮੈਂ ਇਹ ਗੱਲਬਾਤ ਉਹਨਾਂ ਲਈ ਕਰਨਾ ਚਾਹੁੰਦਾ ਕਿ ਤੁਸੀਂ ਜਾਣ ਦਿਓ, ਅਗਰ ਕੋਈ ਅਸੀਂ ਇਹ ਗੱਲਬਾਤ ਦੇ ਉੱਤੇ ਐਕਸ਼ਨ ਲੈ ਲਿਆ ਤੇ ਫਿਰ ਕਾਨੂੰਨੀ ਕਾਰਵਾਈ ਕਰਵਾਵਾਂਗੇ ਅਸੀਂ ਇਹਨਾਂ ਲੋਕਾਂ ਦੇ ਉੱਤੇ, ਕਿਉਂਕਿ ਫਕੀਰੀ ਕੋਈ ਮਜ਼ਾਕ ਨਹੀਂ ਹੈਗਾ। ਇਹ ਇਸਲਾਮ ਦਾ ਉਹ ਪਾਰਟ ਆ ਜਿੱਥੇ ਆ ਕੇ ਮੌਲਾ ਹੁਸੈਨ ਅਲੈਹਿ ਸਲਾਮ ਨੂੰ ਸਿਰ ਦੇਣਾ ਪੈ ਗਿਆ ਸੀ। ਇਹ ਅਹਿਲੇ ਬੈਤ ਦਾ ਉਹ ਸਿਲਸਿਲਾ ਜਿੱਥੇ ਆ ਕੇ ਮੌਲਾ ਹੁਸੈਨ ਨੂੰ ਸਿਰ ਦੇਣਾ ਪੈ ਗਿਆ ਸੀ। ਹੁਣ ਅੱਜ ਕੁਛ ਕੁ ਕਲਾਕਾਰ ਲਾ ਲਓ, ਸਿੰਗਰ ਲਾ ਲਓ, ਸਿਰਫ ਪੈਸੇ ਦੀ ਖਾਤਰ ਕੁਛ ਐਸੇ ਫਕੀਰਾਂ ਨੂੰ ਪ੍ਰਮੋਟ ਕਰਨ ਲੱਗੇ ਹੋਏ ਨੇ, ਪ੍ਰਮੋਸ਼ਨ ਕਰਨ ਲੱਗੇ ਹੋਏ ਨੇ। ਲੋਕ ਵੀ ਬਸ ਅੰਨ੍ਹੇਵਾਹ, ਜੇ ਕਿਸੇ ਨੂੰ ਪੁੱਛਿਆ ਵੀ ਉਹਨੂੰ ਫਕੀਰ ਬਣਾਇਆ ਕਿਹਨੇ, ਕਹਿਣਗੇ ਜੀ ਉਹਨੇ ਤਾਂ ਜੀ 5 ਸਾਲ ਜੀ ਭੋਰੇ 'ਚ ਭਗਤੀ ਕੀਤੀ ਹੋਈ ਹੈ ਬੈਠ ਕੇ। ਇਹ ਭਗਤੀਆਂ ਦਾ ਮਾਮਲਾ ਨਹੀਂ ਹੈਗਾ ਬਾਈ। ਫਕੀਰੀ ਦੇ ਲਕਬ ਨੇ ਕੁਛ, ਕੁਛ ਤਰੀਕੇ ਨੇ। ਜਦ ਤੱਕ ਉਹ ਤਰੀਕਿਆਂ ਦੇ ਵਿੱਚ ਦੀ ਗੁਜ਼ਰਦਾ ਨਹੀਂ, ਬੰਦਾ ਫਕੀਰ ਨਹੀਂ ਹੋ ਸਕਦਾ। ਅੱਜ ਹਰੇਕ ਬੰਦਾ ਸਟੇਜ ਦੇ ਉੱਤੇ ਖੜ੍ਹ ਕੇ ਕਹਿ ਜਾਂਦਾ ਜੀ ਸਾਡਾ ਪੀਰ। ਪੀਰ ਦਾ ਲਕਬ ਪਤਾ ਕੀ ਹੁੰਦਾ? ਪੀਰ ਕਹਿੰਦੇ ਕਿਹਨੂੰ ਨੇ? ਪੀਰ ਦਾ ਲਕਬ ਪਤਾ ਕਿਸੇ ਨੂੰ ਵੀ ਪੀਰ ਹੁੰਦਾ ਕੀ ਆ? ਕਿਉਂਕਿ ਇਹ ਸਾਡੇ ਧਰਮ ਦਾ, ਸਾਡੇ ਇਸਲਾਮ ਦਾ ਇੱਕ ਮੇਨ ਪਾਰਟ ਆ ਜਾਂਦੀ ਹੈ ਫਕੀਰੀ, ਤਰੀਕਤ ਫੁਕਰਾ। ਇਹਦੇ ਕੁਛ ਦਾਇਰੇ ਨੇ, ਇਹਦੇ ਕੁਛ ਕਾਨੂੰਨ ਨੇ। ਜਦ ਤੱਕ ਬੰਦਾ ਉਹ ਕਾਨੂੰਨਾਂ ਦੇ ਵਿੱਚ ਦੀ ਗੁਜ਼ਰਦਾ ਨਹੀਂ, ਨਾ ਤਾਂ ਬੰਦਾ ਮਾਰਫਤ ਨੂੰ ਹਾਸਲ ਕਰ ਸਕਦਾ। ਮਾਰਫਤ ਦੀ ਹਾਲਤ ਕਹਿੰਦੇ ਨੇ ਮਸਤੀ ਨੂੰ, ਜਿਹਨੂੰ ਅੱਜ ਜੈ ਮਸਤਾਂ ਦੀ, ਜੈ ਮਸਤਾਂ ਦੀ ਲਾਈ ਹੋਈ ਹੈ ਨਾ, ਵੀ ਬੰਦਾ ਮਸਤ ਆ ਜੀ, ਭਗਤ ਆ ਜੀ, ਉਹਨੂੰ ਮਾਰਫਤ ਦੀ ਹਾਲਤ ਬੋਲਦੇ ਨੇ। ਉਸ ਹਾਲਤ ਦੇ ਵਿੱਚ ਜਾਣ ਵਾਸਤੇ ਵੀ ਕੁਛ ਤਰੀਕੇ ਨੇ। ਪਹਿਲਾਂ ਤਾਂ ਕਿਸੇ ਕਾਮਿਲ ਮੁਰਸ਼ਿਦ ਦੇ ਹੱਥਾਂ ਦੇ ਵਿੱਚ ਹੱਥ ਦੇ ਕੇ ਬੈਤ ਹੋਣਾ ਪੈਂਦਾ, ਕਿਸੇ ਕਾਮਿਲ ਮੁਰਸ਼ਿਦ ਦੇ ਹੱਥਾਂ ਦੇ ਵਿੱਚ। ਫਿਰ ਤਰੀਕਤ, ਸਰਕਾਰੇ ਦੋ ਆਲਮ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦਾ ਤਰੀਕਾ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ, ਫਿਰ ਹਕੀਕਤ, ਹਕੀਕਤ ਨੂੰ ਜਾਣਨਾ, ਫਿਰ ਕਿਤੇ ਜਾ ਕੇ ਮਾਰਫਤ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਅੱਜ ਕੱਲ੍ਹ ਲੱਗੇ ਹੋਏ ਨੇ। ਦੇਖੋ, ਜੇ ਭਗਤੀ ਦੀ ਗੱਲ ਹੁੰਦੀ, ਇਬਾਦਤ ਦੀ ਗੱਲ ਹੁੰਦੀ ਕਿ ਉਹਨੇ 100 ਸਾਲ ਇਬਾਦਤ ਕੀਤੀ ਉਹਨੇ ਭਗਤੀ ਦੀ। ਬਾਬਾ ਫਰੀਦ ਨੇ 37 ਸਾਲ ਗਾਲ ਤੇ ਸੀ ਇਬਾਦਤ ਦੇ ਵਿੱਚ, ਕੁਛ ਹਾਸਲ ਨਹੀਂ ਹੋਇਆ। ਜ਼ੁਹਦੁਲ ਅੰਬੀਆ ਦਾ ਲਕਬ ਪਾਇਆ ਬਾਬਾ ਫਰੀਦ ਨੇ। ਜਦ ਤੱਕ ਕਿਸੇ ਖਸਮ ਦਾ, ਕਿਸੇ ਯਾਰ ਦਾ ਪੱਲਾ ਨਹੀਂ ਨਾ ਫੜਿਆ, ਫਰੀਦ ਫਰੀਦ ਨਹੀਂ ਬਣਿਆ। ਇਹ ਕੋਈ ਮਾਮੂਲੀ ਗੱਲਾਂ ਨਹੀਂ ਹੈਗੀਆਂ। ਬਾਜ਼ ਆ ਜਾਓ। ਜਿਹੜੇ ਲੋਕ ਕੰਮ ਕਰਨ ਲੱਗੇ ਹੋਏ ਨੇ ਨਾ, ਫਕੀਰੀ ਨੂੰ ਬਦਨਾਮ ਕਰਨ ਲੱਗੇ ਹੋਏ ਨੇ ਤੇ ਪਖੰਡ ਕਰਨ ਲੱਗੇ ਹੋਏ ਨੇ, ਇਹ ਉਹਨਾਂ ਲੋਕਾਂ ਨੂੰ ਨਸੀਹਤ ਆ ਸਾਡੇ ਵੱਲੋਂ, ਸਾਡੇ ਮਲੇਰਕੋਟਲੇ ਦੀ ਜਿੰਨੀ ਵੀ ਤਰੀਕਤ ਫੁਕਰਾ ਨਾਲ ਜੁੜੀ ਹੋਈ ਮੈਜੋਰਿਟੀ, ਇਹ ਸਾਰਿਆਂ ਵੱਲੋਂ ਹੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਅਸੀਂ ਜਲਦ ਹੀ ਕੋਈ ਨਾ ਕੋਈ ਕਮੇਟੀ ਬਣਾ ਰਹੇ ਹਾਂ ਪੰਜਾਬ ਲੈਵਲ ਦੇ ਉੱਤੇ, ਜਿਹੜੇ ਲੋਕ ਆਪਣੇ ਆਪ ਪੀਰ ਬਣ ਕੇ ਬੈਠੇ ਹੋਏ ਨੇ, ਫਕੀਰ ਬਣ ਕੇ ਬੈਠੇ ਹੋਏ ਨੇ, ਉਹਨਾਂ ਦੇ ਨੱਥ ਪਾਉਣ ਲਈ ਅਸੀਂ ਮਤਲਬ ਲੱਗੇ ਹੋਏ ਹਾਂ ਇਸ ਵਿਸ਼ੇ ਦੇ ਉੱਤੇ ਕੰਮ ਕਰਨ। ਜਲਦ ਹੀ ਅਸੀਂ ਕੋਈ ਐਕਸ਼ਨ ਲਵਾਂਗੇ ਇਹਨਾਂ ਗੱਲਾਂ ਬਾਤਾਂ ਦੇ ਉੱਤੇ। ਤੇ ਸਾਡੀ ਨਸੀਹਤ ਆ ਉਹਨਾਂ ਲੋਕਾਂ ਨੂੰ, ਕਿਉਂਕਿ ਬੇਪੀਰੇ ਦਾ ਜੰਮਣ ਤੇ ਮਰਨ ਕੁਝ ਨਹੀਂ, ਉਹਦੀ ਬੰਦਗੀ ਵੀ ਕਿਸੇ ਕਾਰ ਦੀ ਨਹੀਂ। ਕਸਮ ਖੁਦਾ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ। ਜਦ ਤੱਕ ਤੁਸੀਂ ਕਿਸੇ ਨੂੰ ਸਰੈਂਡਰ ਨਹੀਂ ਨਾ ਕਰਦੇ, ਆਪ ਮੁਰੀਦੀ ਦੇ ਅੰਦਰ, ਆਪ ਗੁਲਾਮੀ ਦੇ ਅੰਦਰ ਆਪਣੀ ਜ਼ਿੰਦਗੀ ਨਹੀਂ ਗੁਜ਼ਾਰਦੇ ਨਾ, ਜਦ ਤੱਕ ਫਕੀਰੀ। ਅੱਜ ਤਾਂ ਫਕੀਰ ਲੈਂਡ ਕਰੂਜ਼ਰ ਗੱਡੀਆਂ 'ਚ ਘੁੰਮਦੇ ਨੇ, ਇਹੋ ਜਿਹੇ ਕੱਪੜੇ ਪਹਿਨਦੇ ਨੇ, ਕੋਈ ਆਮ ਬੰਦਾ ਨਹੀਂ। ਫਕੀਰੀ ਤਾਂ ਤਿਆਗ ਦਾ ਨਾਮ ਆ, ਆਪਣੇ ਆਪ ਨੂੰ ਤਿਆਗ ਦਾ ਨਾਮ ਆ ਫਕੀਰੀ ਦਾ। ਫਕੀਰੀ ਕੋਈ ਮਾਡਲਿੰਗ ਦਾ ਨਾਮ ਥੋੜ੍ਹਾ। ਅੱਜ ਕੱਲ੍ਹ ਦੇ ਤਾਂ ਬਾਬੇ ਮਾਡਲ ਬਣੇ ਹੋਏ ਨੇ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਇਹ ਸਿਲਸਿਲੇ ਨੂੰ ਤੁਸੀਂ ਨਾ ਉਹ ਕਰੋ, ਤੇ ਸਾਡੇ ਵੱਲੋਂ ਕੋਈ ਨਾ ਕੋਈ ਫਿਰ ਕਾਨੂੰਨੀ ਕਾਰਵਾਈ ਕਰਵਾਉਣੀ ਪਊਗੀ ਹੁਣ, ਠੀਕ ਹੈ ਨਾ? ਅਸੀਂ ਦੇਖ ਰਹੇ ਹਾਂ, ਅਸੀਂ ਇਸ ਗੱਲ ਦੇ ਉੱਤੇ, ਇਸ ਵਿਸ਼ੇ ਦੇ ਉੱਤੇ ਕੰਮ ਕਰ ਰਹੇ ਹਾਂ, ਤੇ ਅੱਲਾ ਚਾਹੇ ਲਵਾਂਗੇ ਕੋਈ ਨਾ ਕੋਈ ਐਕਸ਼ਨ, ਜਿਹੜੇ ਆਪੇ ਹੀ ਬਣ ਬਣ ਬੈਠੇ ਹੋਏ ਨੇ ਫਕੀਰ ਤੇ ਲੋਕਾਂ ਨੂੰ ਮਗਰ ਇਹੋ ਜਿਹੇ ਲੋਕ ਨੇ। ਆ ਸਿੰਗਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਕਈ ਸਿੰਗਰ ਬੁੜਕ ਬੁੜਕ ਕੇ ਬੋਲਦੇ ਨੇ ਸਟੇਜਾਂ ਦੇ ਉੱਤੇ, ਧਰਤੀ ਪਾੜ ਕੇ ਰੱਖ ਦਾਂਗੇ ਜਾਂ ਪਾੜਤੀ, ਧਰਤੀਆਂ ਪਾੜੀਆਂ। ਤੁਸੀਂ ਸਾਨੂੰ ਫਕੀਰੀ ਦੱਸੋਗੇ? ਤੁਸੀਂ ਸਾਨੂੰ ਪੀਰੀ ਬਾਰੇ ਦੱਸੋਗੇ ਵੀ ਪੀਰੀ ਕੀ ਹੁੰਦੀ ਹੈ, ਫਕੀਰੀ ਕੀ ਹੁੰਦੀ ਹੈ? ਸਾਡੇ ਕੋਲੋਂ ਪੁੱਛੋ ਆ ਕੇ, ਸਾਡਾ ਕੰਟੈਕਟ ਨੰਬਰ ਲਓ, ਸਾਡੇ ਕੋਲੇ ਆਓ, ਸਾਨੂੰ ਕਲਾਕਾਰ ਦੱਸਣਗੇ ਵੀ ਫਕੀਰੀ ਕੀ ਹੁੰਦੀ ਆ। ਇਸ ਕਰਕੇ ਬਾਜ਼ ਆ ਜਾਓ ਤੁਸੀਂ, ਤੇ ਨਹੀਂ ਕੋਈ ਨਾ ਕੋਈ ਕਾਰਵਾਈ ਅਸੀਂ ਮੈਜੋਰਟੀ ਬਣਾ ਰਹੇ ਹਾਂ ਅਸੀਂ ਪੰਜਾਬ ਲੈਵਲ ਦੇ ਉੱਤੇ। ਨਹੀਂ ਇਹ ਸਾਰੇ ਜਿੰਨੇ ਵੀ ਲੋਕ ਪਖੰਡ ਕਰ ਰਹੇ ਨੇ ਫਕੀਰੀ ਦੇ ਉੱਤੇ ਨਾ, ਇਹਨਾਂ ਦੇ ਖਿਲਾਫ ਅਸੀਂ ਕੋਈ ਬਣਾ ਰਹੇ ਹਾਂ ਕਮੇਟੀ, ਤੇ ਮਿਲਾਂਗੇ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਸਾਡਾ ਧਰਮ, ਤੁਹਾਡੀ ਤਾਂ ਫਕੀਰੀ ਆ, ਸਾਡਾ ਧਰਮ ਵੀ ਆ ਨਾਲ, ਸਾਡੀ ਆਸਥਾ ਵੀ ਆ, ਸਾਡਾ ਮਜ਼ਹਬ ਵੀ ਆ ਇਹ। ਤੁਹਾਨੂੰ ਤਾਂ ਫਕੀਰ ਕਿਸੇ ਚਾਰ ਦਿਨ ਪੀਰਖਾਨੇ ਸੇਵਾ ਕਰਕੇ ਫਕੀਰ ਬਣ ਜਾਂਦੇ ਹੋ ਤੁਸੀਂ। ਸਾਨੂੰ ਤਾਂ ਪਹਿਲਾਂ ਤਰੀਕਤ ਹਕੀਕਤ ਦੇ ਦੌਰ ਦੇ ਵਿੱਚ ਦੀ ਗੁਜ਼ਰ ਕੇ ਆ ਕੇ ਕਿਤੇ ਫੇਰ ਫਕੀਰੀਆਂ ਹਾਸਲ ਹੁੰਦੀਆਂ ਨੇ, ਫੇਰ ਕਿਤੇ ਮਾਰਫਤ ਦੀਆਂ ਗੱਲਾਂ ਹਾਸਲ ਹੁੰਦੀਆਂ ਨੇ। ਇਸ ਕਰਕੇ ਬਾਜ਼ ਆ ਜਾਓ। ਅਸੀਂ ਵਾਰ-ਵਾਰ ਇਹੀ ਰਿਕੁਐਸਟ ਕਰ ਰਹੇ ਹਾਂ, ਕਿਉਂਕਿ ਇਹ ਏਦਾਂ ਨਹੀਂ ਹੁੰਦੀਆਂ ਗੱਲਾਂ ਬਾਤਾਂ, ਏਦਾਂ ਪੀਰ ਨਹੀਂ ਬਣਦੇ ਹੁੰਦੇ, ਏਦਾਂ ਫਕੀਰ ਨਹੀਂ ਬਣਦੇ ਹੁੰਦੇ, ਜਿਵੇਂ ਅੱਜ ਬਣ ਬਣ ਬੈਠੀ ਜਾਂਦੇ ਹੋ, ਆਪੇ ਹੀ ਬਣ ਬਣ ਬੈਠੀ ਜਾਂਦੇ ਹੋ। ਮੈਂ ਇੱਕ ਦੋ ਫਕੀਰਾਂ ਨਾਲ ਮੇਰੀ ਗੱਲ ਵੀ ਹੋਈ, ਮੈਂ ਸਿਜਰਾ ਪੁੱਛਿਆ ਵੀ ਤੁਹਾਡਾ ਸਿਜਰਾ ਕੀ ਆ? ਸਿਜਰਾ ਪਤਾ ਹੀ ਨਹੀਂ। ਕਿਸੇ ਨਾ ਕਿਸੇ ਟਾਹਣੀ ਦਾ ਪਤਾ ਹੋਣਾ ਚਾਹੀਦਾ ਵੀ ਤੈਨੂੰ ਫਕੀਰੀ ਦਿੱਤੀ ਕਿਹਨੇ ਆ, ਤੇਰਾ ਸਿਲਸਿਲਾ ਕੀ ਆ, ਕਿੱਥੋਂ ਚੱਲਦਾ ਤੂੰ।
ਕੋਈ ਗੱਲਬਾਤ ਨਹੀਂ। ਇਹ ਸਾਡਾ ਆਪਣਾ ਕਾਨੂੰਨ ਆ, ਆਪਣਾ ਦਾਇਰਾ ਕੁਛ, ਉਹ ਦਾਇਰੇ ਦੇ ਵਿੱਚ ਜਦ ਤੱਕ ਬੰਦਾ ਹੁੰਦਾ ਨਹੀਂ। ਸਭ ਤੋਂ ਪਹਿਲਾਂ ਤਾਂ ਬੰਦੇ ਫਕੀਰ ਬਣਨ ਵਾਸਤੇ ਬੰਦੇ ਨੂੰ ਮੁਸਲਮਾਨ ਹੋਣਾ ਪੈਂਦਾ। ਸਭ ਤੋਂ ਪਹਿਲਾਂ ਤਾਂ ਬੰਦੇ ਨੂੰ ਅਹਿਲੇ ਬੈਤ, ਜਿਹੜੀ ਅਹਿਲੇ ਬੈਤ ਆ ਨਾ, ਬੈਤੁਲ ਸ਼ਰੀਅਤ, ਜਿਹੜਾ ਪਹਿਲਾ ਮੁਕਾਮ ਆ, ਕਿਸੇ ਕਾਮਿਲ ਮੁਰਸ਼ਿਦ ਦੇ ਹੱਥਾਂ ਦੇ ਵਿੱਚ ਹੱਥ ਦੇ ਕੇ ਬੈਤ ਹੋ ਜਾਣਾ, ਆਪਣੇ ਆਪ ਨੂੰ ਮੁਕੰਮਲ ਤੌਰ ਤੇ ਇਸਲਾਮ ਦੇ ਵਿੱਚ ਦਾਖਲ ਕਰ ਲੈਣਾ। ਫਿਰ ਉਹ ਜਾਗ ਲਾਉਂਦਾ ਮੁਰਸ਼ਿਦ ਉਹਦੀ ਜ਼ਿੰਦਗੀ ਨੂੰ, ਫਿਰ ਕਿਤੇ ਜਾ ਕੇ ਮੁਕਾਮ ਹਾਸਲ ਹੁੰਦੇ ਨੇ ਫਕੀਰੀ ਦੇ, ਫਿਰ ਕਿਤੇ ਜਾ ਕੇ ਮਾਰਫਤ ਦੇ ਮੁਕਾਮ ਹਾਸਲ ਹੁੰਦੇ ਨੇ।
ਜਾਗ ਬਿਨਾ ਦੁੱਧ ਨਹੀਂ ਜੰਮਦੇ, ਜਾਗ ਬਿਨਾ ਦੁੱਧ ਨਹੀਂ ਜੰਮਦੇ, ਭਾਵੇਂ ਲਾਲ ਹੋਵਣ ਕੜ੍ਹ ਕੜ੍ਹ ਕੇ।